ਪਿਓਰ ਸ਼ਿਮਰ ਦਾ ਸੂਟ ਹੈ ਜੀ, ਦੇਖੋ ਟੋਟਲੀ ਹੈਂਡ ਵਰਕ ਦੇ ਨਾਲ, ਪਾਕਿਸਤਾਨੀ ਬਾਜੂ, ਟੋਟਲ ਹੈਂਡ ਵਰਕ ਦੇ ਨਾਲ ਸੂਟ ਦੇਵਾਂਗੇ ਜੀ, ਸ਼ਿਮਰ ਦਾ ਪਿਓਰ।
ਹਾਂਜੀ ਜੀ, ਠੀਕ ਹੈ। ਤੇ ਰੇਟ ਤਾਂ ਖਾਸਾ ਮਹਿੰਗਾ ਹੋਊਗਾ ਜੀ
ਬਾਜ਼ਾਰ ਨਹੀਂ ਜੀ, ਖਾਸਾ ਮਹਿੰਗਾ ਬਾਜ਼ਾਰ ਦੇ ਵਿੱਚ ਹੈ, ਸਾਡੇ ਕੋਲ ਖਾਸਾ ਮਹਿੰਗਾ ਨਹੀਂ ਹੈ।
ਤੁਹਾਡੇ ਵੀ?
Buy one get one free ਕਰਦੇ ਹਾਂ। ਪਿਓਰ ਦੇਖੋ ਜੀ, ਵਿਸਕੋਜ਼ ਵੇਟਲੈਸ ਜੋਰਜਟ ਹੈ ਜੀ ਇਹ, ਡਿਜੀਟਲ ਪ੍ਰਿੰਟ ਹੈ, ਬੜੇ ਪੰਨੇ ਦਾ ਕੱਪੜਾ ਜੀ।
ਅੱਛਾ ਜੀ,
ਬਾਜ਼ਾਰ ਦੇ ਵਿੱਚ ਅੱਠ ਸੌ ਨੌ ਸੌ ਰੁਪਏ ਦਾ ਸੂਟ ਹੈ ਜੀ ਇਹ, ਸਿੰਗਲ ਸੂਟ ਜੀ ਇਹ।
ਸਿੰਗਲ ਜੀ। ਤੇ ਤੁਸੀਂ ਕਿਵੇਂ ਦੇ ਰਹੇ ਹੋ
ਅਸੀਂ ਅੱਠ ਸੌ ਰੁਪਏ ਦੇ ਵਿੱਚ ਦੋ ਸੂਟ ਦੇ ਦਿਆਂਗੇ, ਜਿਹੜਾ ਵੀਡੀਓ ਸ਼ੇਅਰ ਕਰ ਲੂਗਾ, ਵੀਡੀਓ ਲਾਈਕ ਕਰੂਗਾ, ਕਮੈਂਟ ਕਰੂਗਾ।
ਜੀ?
ਅਸੀਂ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਦੋ ਸੂਟ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਅੱਜ ਆ ਗਏ ਸੂਟਾਂ ਦੀ ਬੈਂਕ 'ਚ, ਲੇਡੀ ਸੂਟਾਂ ਦੀ ਬੈਂਕ ਵੀ ਕਹਿ ਸਕਦੇ ਹੋ, ਮਿਲ ਵੀ ਕਹਿ ਸਕਦੇ ਹੋ। ਪਟਿਆਲੇ ਦੇ ਪੰਜਾਬੀ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਬਿਲਾਲ ਅਹਿਮਦ ਜੀ ਹੁਣਾਂ ਕੋਲ ਆਏ ਆ। ਅੱਜ ਸੂਟ ਦੇਣੇ ਨੇ ਤੁਹਾਨੂੰ ਭੈਣੋ ਮੇਰੀਓ, ਫਰੀ 'ਚ ਵੀ ਦੇਵਾਂਗੇ। ਇੱਥੋਂ ਤੱਕ ਕਿ ਤਿੰਨ ਸੌ ਡੇਢ ਸੌ ਦੇ ਸੂਟ ਤਾਂ ਹੈਗੇ ਨੇ ਟੌਪ ਦੇ, ਫਰੀ 'ਚ ਵੀ ਦੇਣੇ ਆ। ਦੇਣੇ ਕਿਵੇਂ ਆ, ਵੀਡੀਓ ਦੇਖ ਲਓ, ਤੁਹਾਨੂੰ ਦੱਸਾਂਗੇ। ਪਹਿਲਾਂ ਤਾਂ ਆਹ ਦੇਖੋ ਇਹ ਸੂਟ। ਬਿਲਾਲ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੰਨੇ ਕਿੰਨੇ ਦੇ ਲਾਤੇ ਜੀ ਇਹ? ਢੇਰੀ ਜੀ ਲਾਈ ਖੜੇ ਹੋ ਬੜੀ ਵੱਡੀ।
ਇਹਦਾ ਸੇਲ ਸ਼ੁਰੂ ਕਰੀਏ ਜੀ ਹੁਣ, ਚਾਲੀ ਪ੍ਰਿੰਟ ਹੈ, ਤਕਰੀਬਨ ਦੋ ਹਜ਼ਾਰ ਸੂਟ ਮਿਲ ਜੂਗਾ।
ਅੱਛਾ ਜੀ, ਦੋ ਹਜ਼ਾਰ ਸੂਟ ਜੀ, ਦੋ ਹਜ਼ਾਰ ਦਾ ਤਾਂ ਨਹੀਂ ਕਿਤੇ ਜੀ?
ਦੋ ਹਜ਼ਾਰ ਸੂਟ ਦੇਵਾਂਗੇ ਜੀ ਇਸ ਟਾਈਮ, ਦੋ ਹਜ਼ਾਰ ਸੂਟ ਦੇਵਾਂਗੇ ਜੀ।
ਅੱਛਾ, ਦੋ ਹਜ਼ਾਰ ਕਿੰਨੇ ਦਾ ਜੀ?
ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਅਸੀਂ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਦੋ ਸੂਟ ਦੇਵਾਂਗੇ।
ਹਾਂਜੀ, ਲੈ ਵੀ ਚੱਕ ਲਓ ਭੈਣੋ, ਤਿੰਨ ਸੌ ਦੇ ਦੋ। ਵੀਡੀਓ ਸ਼ੇਅਰ ਕਰ ਲਿਓ। ਫ੍ਰੀ ਵਾਲੀ ਗੱਲਬਾਤ ਦੱਸ ਦਿਓ ਜੀ, ਮੇਰੇ ਮੂੰਹੋਂ ਨਿਕਲ ਗਿਆ ਵੀ ਫ੍ਰੀ ਦੇਵਾਂਗੇ, ਹੁਣ ਦਿਓ ਜੀ, ਕਿਵੇਂ ਦੇਵੋਗੇ
ਫ੍ਰੀ ਫ੍ਰੀ ਸੂਟ ਵੀ ਦੇਵਾਂਗੇ ਜੀ, ਜਿਹੜੇ ਇਹਨੂੰ ਸ਼ੇਅਰ ਕਰਨਗੇ, ਕਮੈਂਟ ਕਰਨਗੇ, ਫੋਲੋ ਕਰਨਗੇ।
ਜੀ? ਸਭ ਤੋਂ ਵੱਧ
ਸਾਨੂੰ WhatsApp ਤੇ ਸਕੈਨਰ ਭੇਜ ਦਿਓ, ਸਕਰੀਨਸ਼ਾਟ, ਸਾਨੂੰ ਐਡਰੈਸ ਤੇ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਜੀ ਬਸ।
ਹੂੰ ਲਓ ਜੀ, ਆਹ ਸੂਟ ਮਿਲਨੇ ਆ ਜੀ ਦਸ ਨੂੰ, ਜਿਹੜੇ ਸਭ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਕੇ ਸਕਰੀਨਸ਼ਾਟ ਭੇਜਣਗੇ। ਨਾਲ ਤੁਸੀਂ ਭੇਜ ਦਿਓ ਆਪਣਾ ਐਡਰੈਸ। ਬਲਾਲ ਜੀ ਹੁਣੀ ਕੋਰੀਅਰ ਕਰਾਉਂਗੇ ਜੀ?
ਕੋਰੀਅਰ ਕਰਾਵਾਂਗੇ ਜੀ, ਕੋਰੀਅਰ ਖਰਚਾ ਵੀ ਅਸੀਂ ਲਾਵਾਂਗੇ, ਸੂਟ ਵੀ ਅਸੀਂ ਦੇਵਾਂਗੇ, ਪੰਜ ਮੀਟਰ ਪੂਰਾ ਸੂਟ ਦੇਵਾਂਗੇ, ਪੂਰਾ ਸੂਟ ਦੇਵਾਂਗੇ।
ਕੋਰੀਅਰ ਖਰਚਾ ਜੀ? ਅੱਛਾ ਜੀ, ਮਤਲਬ ਪੰਜ ਮੀਟਰ ਪੂਰਾ ਜੀ, ਮਤਲਬ ਜ਼ੀਰੋ ਖਰਚਾ ਅਗਲੇ ਦਾ।
ਬਸ ਇਹ ਹੈ, ਜ਼ੀਰੋ ਖਰਚਾ। ਹਾਂਜੀ, ਬਸ
ਠੀਕ ਹੈ ਜੀ। ਲੈ ਵੀ ਚੱਕ ਲਓ ਭੈਣੋ, ਡੇਢ ਡੇਢ ਸੌ ਚ ਪੈ ਰਹੇ ਨੇ।
ਡਿਜ਼ਾਈਨ ਨਹੀਂ ਕਰਨਾ।
ਸ਼ਰਤ ਇਹੀ ਆ ਵੀ ਸ਼ੇਅਰ ਕੀਤਾ ਹੋਣਾ ਚਾਹੀਦਾ ਹੈ ਨਾ ਜੀ, ਬਸ ਇਹੀ ਸ਼ਰਤ ਆ ਕਿ ਤਿੰਨ ਸੌ ਦੇ ਦੋ।
ਬਿਲਕੁਲ ਜੀ, ਬਿਲਕੁਲ।
ਜੇ ਇਕੱਲਾ ਲੈਣਾ ਹੋਇਆ ਜੀ?
ਕੱਲਾ ਸੂਟ ਦੇਵਾਂਗੇ ਜੀ ਦੋ ਸੌ ਰੁਪਏ ਦਾ, ਦੋ ਲਿਓਗੇ ਦੇਵਾਂਗੇ ਤਿੰਨ ਸੌ ਰੁਪਏ ਦੇ ਜੀ।
ਠੀਕ ਹੈ ਜੀ। ਹਾਂਜੀ, ਇੱਕ ਸਵਾਲ ਆ ਜੀ ਵੀ ਕਿਤੇ ਜਾਲੀ ਦਾ ਮਾਲ ਤਾਂ ਨਹੀਂ?
ਹਾਂਜੀ, ਅਮਰੀਕਨ ਕਰੇਬ ਹੈ ਜੀ, ਇਸ ਸੀਜ਼ਨ ਦੀ ਸਭ ਤੋਂ ਜ਼ਿਆਦਾ ਇਸ ਕੱਪੜਾ ਇਸ ਟਾਈਮ ਪੈਂਦਾ ਜੀ। ਇਹ ਦੋ ਢਾਈ ਮਹੀਨੇ ਇਹੀ ਕੱਪੜਾ ਪੈਣਾ ਜੀ। ਹੁਣ ਮਾਰਕੀਟ 'ਚ ਲੈਣ ਜਾਓ ਜੀ, ਸਾਢੇ ਤਿੰਨ ਸੌ ਚਾਰ ਸੌ ਦੀ ਰੇਂਜ ਦਾ ਇਹ ਕੱਪੜਾ।
ਜੇ ਮਾਰਕੀਟ 'ਚ ਲੈਣ ਜਾਈਏ ਤਾਂ ਕਿੰਨੇ ਦਾ ਹੋਊਗਾ ਜੀ? ਲਓ ਜੀ, ਗੱਲ ਇਹ ਹੈ ਵੀ ਸੀਜ਼ਨ ਐਂਡ the sale ਆ ਗਈ, ਆਹ ਦਿਨਾਂ ਦੇ ਵਿੱਚ ਸਭ ਤੋਂ ਵੱਧ ਇਹ ਕੱਪੜਾ ਪੈਂਦਾਗਾ, ਇਸ ਕਰਕੇ ਫੋਨ ਕਰਕੇ ਮੰਗਵਾ ਲਓ, ਘਰ ਤੱਕ ਪਹੁੰਚਦਾ ਵੀ ਕਰਨਗੇ। ਸ਼ੇਅਰ ਕਰਨ ਵਾਲਿਆਂ ਨੂੰ ਤਾਂ ਹੋਰ ਵੀ ਵੱਡੇ ਬੈਨੀਫਿਟ। ਮਾਰਕੀਟ ਦੇ ਵਿੱਚ ਬਲਾਲ ਜੀ ਇਹ ਕਿੰਨੇ ਦਾ ਜੀ?
ਇਹ ਪਿਓਰ ਦੇਖੋ ਜੀ, ਵਿਸਕੋਜ਼ ਵੇਟਲੈਸ ਜੋਰਜਟ ਹੈ ਜੀ ਇਹ, ਡਿਜੀਟਲ ਪ੍ਰਿੰਟ ਹੈ, ਬੜੇ ਪੰਨੇ ਦਾ ਕੱਪੜਾ ਜੀ।
ਅੱਛਾ ਜੀ,
ਬਾਜ਼ਾਰ ਦੇ ਵਿੱਚ ਅੱਠ ਸੌ ਨੌ ਸੌ ਰੁਪਏ ਦਾ ਸੂਟ ਹੈ ਜੀ ਇਹ, ਸਿੰਗਲ ਸੂਟ ਜੀ ਇਹ।
ਸਿੰਗਲ ਜੀ। ਤੇ ਤੁਸੀਂ ਕਿਵੇਂ ਦੇ ਰਹੇ ਹੋ
ਅਸੀਂ ਅੱਠ ਸੌ ਰੁਪਏ ਦੇ ਵਿੱਚ ਦੋ ਸੂਟ ਦੇ ਦਿਆਂਗੇ, ਜਿਹੜਾ ਵੀਡੀਓ ਸ਼ੇਅਰ ਕਰ ਲੂਗਾ, ਵੀਡੀਓ ਲਾਈਕ ਕਰੂਗਾ, ਕਮੈਂਟ ਕਰੂਗਾ ਜੀ।
ਜੀ? ਲੈ ਵੀ ਗੱਲ ਇਹ ਆ ਵੀ ਗੱਲ ਇਹ ਆ ਵੀ ਪੰਜ ਸੌ ਦਾ ਇੱਕ ਕਹਿ ਸਕਦੇ ਹੋ, ਪਰ ਜੇ ਤੁਸੀਂ ਵੀਡੀਓ ਸ਼ੇਅਰ ਕੀਤੀ ਹੋਊ ਤਾਂ ਦੋ ਅੱਠ ਸੌ ਦੇ, ਹਨਾ ਜੀ?
Buy one get one free ਕਰ ਦਿਆਂਗੇ ਜੀ। ਅੱਠ ਸੌ ਰੁਪਏ ਦੇ ਦੋ ਸੂਟ ਦੇ ਦਿਆਂਗੇ ਜੀ। ਡਿਜ਼ਾਈਨ ਤੁਸੀਂ ਨਿਗਾਹ ਕਰ ਲਓ।
ਲਓ ਜੀ, ਮੌਕਾ ਹੀ ਆ, ਐਦੂ ਵਧੀਆ ਪੜਾਕੇ ਦੀਵਾਲੀ ਤੇ ਨਹੀਂ ਪੈਣੇ ਜਿਹੜੇ ਇੱਥੇ ਪੈਣਗੇ, ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਚਾਵਲਾ ਚਿਕਨ ਦੇ ਨਾਲ ਯੂਨਿਕ ਹੋਲਸੇਲ ਵਾਲਿਆਂ ਦੇ। ਲਓ ਜੀ, ਇੱਕ ਤਾਂ ਬਰੇਲੀ ਦਾ ਝੁਮਕਾ ਮਸ਼ਹੂਰ ਆ ਤੇ ਇੱਕ ਹੈਂਡ ਵਰਕ ਵਾਲੇ ਸੂਟ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਆਹ ਬਰੇਲੀ ਵਾਲੇ ਹੀ ਨੇ ਜੀ?
ਇਹ ਬਰੇਲੀ ਵਾਲੇ ਹੈਂਡ ਵਰਕ ਦੇ ਸੂਟ ਹੈ ਜੀ ਇਹ।
ਅੱਛਾ ਜੀ,
ਹਾਂਜੀ, ਕਰੇਬ ਦੇ ਸੂਟ ਹੈ, ਨੈਚੁਰਲ ਕਰੇਬ ਦੇ ਸੂਟ ਹੈ ਜੀ।
ਠੀਕ ਹੈ ਜੀ।
ਹੈਂਡ ਵਰਕ ਹੋਇਆ ਪਿਆ ਟੋਟਲ। ਫਰੰਟ ਤੇ ਦੇਖੋ, ਸਲਵਾਰ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਹੈ ਜੀ।
ਹੂੰ ਅੱਛਾ ਜੀ, ਅੱਛਾ ਜੀ।
ਹਾਂਜੀ, ਬਾਜ਼ਾਰ ਨਹੀਂ ਜੀ, ਖਾਸਾ ਮਹਿੰਗਾ ਬਾਜ਼ਾਰ ਦੇ ਵਿੱਚ ਹੈ, ਸਾਡੇ ਕੋਲ ਖਾਸਾ ਮਹਿੰਗਾ ਨਹੀਂ ਹੈ।
ਤੇ ਰੇਟ ਤਾਂ ਖਾਸਾ ਮਹਿੰਗਾ ਹੋਊਗਾ ਜੀ। ਤੁਹਾਡੇ ਕੋਲੇ ਕਿੰਨੇ ਦਾ ਜੀ
ਅਸੀਂ ਦੋ ਹਜ਼ਾਰ ਦੇ ਵਿੱਚ ਸੂਟ ਦੇ ਦਿਆਂਗੇ ਜੀ ਇਹ।
ਇਹ ਜੀ?
ਇਹ ਜੀ ਦੋ ਹਜ਼ਾਰ ਸੂਟ, ਪੈਂਤੀ ਸੌ ਰੁਪਏ ਦਾ ਬਾਜ਼ਾਰ 'ਚ ਰੇਟ ਹੈ ਜੀ।
ਬਾਜ਼ਾਰ ਵਾਲੇ ਕਿੰਨੇ ਦਾ ਦਿੰਦੇ ਨੇ ਜੀ?
ਅਸੀਂ ਖੁਦ ਪਹਿਲਾਂ ਕੀ ਨਾਮ ਹੈ ਖਰੀਦ ਕੇ ਅਸੀਂ ਸੇਲ ਕਰ ਰਹੇ ਹਾਂ ਪੈਂਤੀ ਪੈਂਤੀ ਸੌ ਦੇ, ਲੇਕਿਨ ਹੁਣ ਅਸੀਂ ਖੁਦ ਆਪਣਾ ਇਹ ਮੈਨੂਫੈਕਚਰਿੰਗ ਕਰ ਰਹੇ ਹਾਂ, ਖੁਦ ਰੈਡੀ ਕਰਾ ਰਹੇ ਹਾਂ, ਖੁਦ ਕੱਪੜਾ ਲੈ ਰਹੇ ਹਾਂ, ਖੁਦ ਹੈਂਡ ਵਰਕ ਕਰਾ ਰਹੇ ਹਾਂ ਜੀ।
ਤੁਸੀਂ ਫਿਰ ਕਮ ਅੱਛਾ ਜੀ, ਠੀਕ ਹੈ ਜੀ। ਲੈ ਵੀ ਬੁਟੀਕ ਵਾਲਿਆਂ ਨੂੰ ਬੇਨਤੀ ਆ, ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ, ਬੁਟੀਕ ਵਾਲੇ ਸਪੈਸ਼ਲ ਹੋਲਸੇਲ ਮਾਲ ਆਗਾ, ਚੱਕ ਲਓ, ਇਕੱਠਾ ਚੱਕ ਲਓ, ਜਿੰਨੇ ਮਰਜ਼ੀ ਕਲਰ ਲੈ ਲਓ, ਜਿਹੋ ਜਿਹਾ ਮਰਜ਼ੀ ਤੁਸੀਂ ਕਢਾਈ ਜੇ ਤੁਸੀਂ ਆਪਣੀ ਵੀ ਕਰਵਾਉਣੀ ਆ, ਹੈਂਡ ਵਰਕ ਕਰਾਉਣਾ ਕੋਈ ਵੀ ਕਰਵਾ ਸਕਦਾ ਜੀ।
ਤਾਂ ਉਹ ਵੀ ਕਰਾ ਦਿਆਂਗੇ, ਬਿਲਕੁਲ ਜੋ ਵੀ ਕਰਾ ਦਿਆਂਗੇ।
ਲਓ ਜੀ, ਮੌਕਾ।
ਇਸ 'ਚ ਸੈੱਟ ਵਾਈਜ਼ ਕੋਈ ਮਸਲਾ ਨਹੀਂ ਹੈ, ਬਾਰਾਂ ਬਾਰਾਂ ਕਲਰ ਰੈਡੀ ਹੈ, ਚਾਹੇ ਸਿੰਗਲ ਸਿੰਗਲ ਸੂਟ ਲੈ ਜਾਓ, ਚਾਹੇ ਸੈੱਟ ਵਾਈਜ਼ ਮਾਲ ਲੈ ਜਾਓ।
ਠੀਕ ਹੈ, ਓਕੇ ਜੀ,
ਇਹ ਵੀ ਕੋਈ ਸ਼ਰਤ ਨਹੀਂ ਵੀ ਚਾਰੋਂ ਕਲਰ ਲੈਣੇ ਆ ਜਾਂ ਅੱਠ ਲੈਣੇ ਆ, ਬਾਰਾਂ ਬਾਰਾਂ ਕਲਰ ਹੈ, ਚਾਹੇ ਸਿੰਗਲ ਸਿੰਗਲ ਕਲਰ ਲੈ ਜਾਓ।
ਠੀਕ ਹੈ, ਠੀਕ ਹੈ ਜੀ। ਪੰਜ ਪੰਜ ਛੇ ਛੇ ਹਜ਼ਾਰ ਦੇ ਮਾਰਕੀਟ ਦੇ ਵਿੱਚੋਂ ਆਹ ਪਿਓਰ ਸਿਮਰ ਦੇ, ਹਨਾ ਜੀ?
ਪਿਓਰ ਸ਼ਿਮਰ ਦਾ ਸੂਟ ਹੈ ਜੀ, ਦੇਖੋ ਟੋਟਲੀ ਹੈਂਡ ਵਰਕ ਦੇ ਨਾਲ, ਪਾਕਿਸਤਾਨੀ ਬਾਜੂ, ਟੋਟਲ ਹੈਂਡ ਵਰਕ ਦੇ ਨਾਲ ਸੂਟ ਦੇਵਾਂਗੇ ਜੀ ਸ਼ਿਮਰ ਦਾ, ਪਿਓਰ ਦਾ।
ਹਾਂਜੀ ਜੀ, ਠੀਕ ਹੈ ਜੀ।
ਹਾਂਜੀ, ਅਸੀਂ ਤੁਹਾਨੂੰ ਇਹ ਤਿੰਨ ਹਜ਼ਾਰ ਪੈਂਤੀ ਸੌ ਦੀ ਰੇਂਜ ਦੇ ਵਿੱਚ ਦਿਆਂਗੇ ਜੀ, ਪਿਓਰ ਸ਼ਿਮਰ ਨਾਲ, ਪਿਓਰ ਚਨੂਨ ਦੇ ਦੁਪੱਟੇ ਲਾ ਕੇ।
ਤੁਸੀਂ ਕਿੰਨੇ ਦਾ ਦਿਓਗੇ ਜੀ? ਅੱਛਾ, ਇਹ ਡਿਜ਼ਾਈਨ ਜਿਹੜੇ ਆ ਕਢਾਈ ਵਾਲੇ ਡਿਜ਼ਾਈਨ ਨੇ ਜੀ, ਕਿੰਨੇ ਤਰ੍ਹਾਂ ਦੇ ਨੇ ਜੀ?
ਡਿਜ਼ਾਈਨ ਸਾਡੇ ਕੋਲ ਇਸ ਟਾਈਮ ਇਹਦੇ ਵਿੱਚ ਚੌਵੀ ਕਲਰ ਕੀ ਨਾਮ ਹੈ ਸਾਡੇ ਕੋਲ ਇਸ ਟਾਈਮ ਬਣ ਕੇ ਆਏ ਹੈ।
ਠੀਕ ਹੈ ਜੀ,
ਸਾਰੇ ਦੇ ਅਲੱਗ-ਅਲੱਗ ਕਲਰ ਹੈ, ਅਲੱਗ-ਅਲੱਗ ਡਿਜ਼ਾਈਨ ਹੈ।
ਠੀਕ ਹੈ ਜੀ,
ਤੇ ਜੇ ਕੋਈ ਬੁਟੀਕ ਵਾਲਾ ਆਪਣੇ ਡਿਜ਼ਾਈਨ ਵੀ ਸਾਨੂੰ ਦਵੇ, ਅਸੀਂ ਉਹ ਵੀ ਉਹਨਾਂ ਨੂੰ ਰੈਡੀ ਕਰਾ ਕੇ, ਔਨ ਆਰਡਰ ਰੈਡੀ ਕਰਾ ਕੇ ਦੇ ਦਿਆਂਗੇ।
ਠੀਕ ਹੈ ਜੀ।
ਵੀ ਅਸਲ ਗੱਲ ਇਹ ਹੈ ਵੀ ਬਰੇਲੀ ਜਾਣ ਦੀ ਕੋਈ ਲੋੜ ਨਹੀਂ, ਸਾਨੂੰ ਡਿਜ਼ਾਈਨ WhatsApp ਕਰੋ, ਅਸੀਂ ਤੁਹਾਨੂੰ ਡਿਜ਼ਾਈਨ ਉਸ ਤੋਂ ਵੀ ਸਸਤੇ ਰੇਟਾਂ ਦੇ ਵਿੱਚ, ਅਸੀਂ ਸਾਡੇ ਆਪ ਦੇ ਕਾਰੀਗਰ ਹੈ, ਅਸੀਂ ਤੁਹਾਨੂੰ ਬਣਾ ਕੇ ਦਿਆਂਗੇ।
ਹੂੰ ਹੂੰ ਹੂੰ
ਕੱਪੜਾ ਜਿਹੜਾ ਕਹੋਗੇ ਉਹ ਕੱਪੜੇ ਤੇ ਲਾ ਕੇ ਦਿਆਂਗੇ।
ਗੱਲ ਇਹ ਹੈ ਜੀ, ਨਾ ਤਾਂ ਬਰੇਲੀ ਜਾਣ ਦਾ ਖਰਚੇ ਦੀ ਲੋੜ ਆ ਤੇ ਨਾ ਉਹਨੇ ਪੈਸੇ ਦੇਣ ਦੀ ਲੋੜ ਆ, ਉੱਥੋਂ ਅੱਧੇ ਪੈਸਿਆਂ 'ਚ ਇਹ ਸੂਟ ਤਿਆਰ ਹੋ ਜਾਣਗੇ। ਵਧੀਆ ਪ੍ਰੋਪਰ ਸੇਮ ਕੱਪੜਾ ਹੋਊਗਾ ਤੇ ਰੇਟ ਅੱਧਾ ਹੋਊਗਾ। ਬੁਟੀਕ ਵਾਲਿਆਂ ਨੂੰ ਵਿਸ਼ੇਸ਼ ਆਫਰ ਦੇ ਰਹੇ ਆ। ਕ੍ਰਸ਼, ਟਿਸ਼ੂ ਕ੍ਰਸ਼ ਕਹਿੰਦੇ ਆ ਜਿਹਨੂੰ ਆਪਾਂ। ਕੱਪੜਾ ਦੇਖੋ, ਨਜ਼ਰ ਮਾਰੋ ਜੀ, ਅਨਲਿਮਟਿਡ ਕਲਰ ਪਏ ਨੇ। ਜਾਵੇਦ ਸ਼ੇਖ ਜੀ ਆਪਣੇ ਨਾਲ ਨੇ, ਅੱਜ ਪੜਾਕਾ ਪਾਉਣ ਲੱਗੇ ਨੇ ਰੇਟਾਂ ਦਾ। ਦੀਵਾਲੀ ਦੇ ਵਿੱਚ ਹਲੇ ਸਮਾਂ ਪਿਆਗਾ, ਪਰ ਇੱਥੇ ਅੱਜ ਪਟਾਕਾ ਪਊਗਾ ਰੇਟਾਂ ਦਾ। ਪੂਰੀ ਮਾਰਕੀਟ ਵਿੱਚ ਕਿਤੋਂ ਵੀ ਤੁਸੀਂ ਇਹ ਰੇਟ ਲਿਆ ਕੇ ਦਿਖਾ ਦਿਓ। ਜਾਵੇਦ ਜੀ, ਦੱਸੋ ਜੀ।
ਹਾਂਜੀ ਬਾਈ ਜੀ, ਇਹਦਾ ਰੇਟ ਵੈਸੇ ਤਾਂ ਮਾਰਕੀਟ ਦੇ ਵਿੱਚ ਅੱਠ ਸੌ, ਹਜ਼ਾਰ, ਬਾਰਾਂ ਸੌ ਦੀ ਰੇਂਜ 'ਚ ਹੈਗੇ ਆ।
ਹੂੰ
ਇਹ ਇਹ ਪਿਓਰ ਟਿਸ਼ੂ ਹੈ, ਉੱਪਰ ਇਹਦੇ ਕ੍ਰੈਸ਼ ਹੋਇਆ ਹੋਇਆ ਕੱਪੜਾ, ਇਹ ਪਿਓਰ ਟਿਸ਼ੂ ਕ੍ਰਸ਼ ਦਾ ਕੱਪੜਾ ਹੈਗਾ।
ਜੀ, ਓਕੇ ਜੀ, ਠੀਕ ਹੈ ਜੀ, ਓਕੇ ਜੀ, ਹਾਂਜੀ,
ਦੇਖੋ, ਨਜ਼ਰ ਕਰੋ, ਐਨ ਵਧੀਆ ਮਲਟੀ ਸਾਰੇ ਕਲਰ ਮਿਲਣਗੇ ਇਹਦੇ 'ਚ। ਇਹਦਾ ਜਿਹੜਾ ਰੇਟ ਪਏਗਾ ਬੁਟੀਕਾਂ ਲਈ ਪੰਜ ਸੌ ਰੁਪਏ ਦਾ ਸੂਟ ਦੇਵਾਂਗੇ, ਪੰਜ ਸੌ ਰੁਪਏ ਦਾ ਸੂਟ।
ਓਕੇ ਜੀ, ਹਾਂਜੀ, ਓਕੇ ਜੀ, ਹੂੰ ਠੀਕ ਹੈ ਜੀ, ਓਕੇ ਜੀ, ਓਕੇ ਜੀ,
ਕਲਰ ਤੁਸੀਂ ਨਜ਼ਰ ਕਰ ਲਓ, ਕਲਰ ਜਿਹੜਾ ਕਹੋਗੇ ਉਹ ਕਲਰ ਮਿਲ ਜਾਏਗਾ। ਡਾਈ ਵਾਲ ਵੀ ਹੈਗਾ ਆਪਣਾ, ਡਾਈ ਵੀ ਕਰਾ ਸਕਦਾ ਬੰਦਾ ਜਿਹੜਾ ਕੋਈ ਆਪਣਾ ਚੁਆਇਸ ਦਾ ਕਲਰ ਜੇ ਕਹੇ ਤਾਂ ਉਹ ਡਾਈ ਵਗੈਰਾ। ਵੈਸੇ ਕਲਰ ਸਾਰੇ ਮਤਲਬ ਤੀਹ, ਪੈਂਤੀ, ਚਾਲੀ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ ਹੈ।
ਠੀਕ ਹੈ ਜੀ।
ਤੇ ਇਹਦੇ ਤੇ ਕੋਈ ਵੀ ਬੰਦਾ ਵਰਕ, ਮਤਲਬ ਕਿ ਹੈਂਡ ਵਰਕ, ਹੈਂਡ ਵਰਕ ਵੀ ਹੋ ਜਾਊਗਾ, ਮਸ਼ੀਨ ਵਰਕ ਕਰਾਉਣਾ ਮਸ਼ੀਨ ਵਰਕ ਵੀ ਹੋ ਜਾਏਗਾ, ਹੈਂਡ ਪੇਂਟ ਕਰਾਉਣਾ ਹੈਂਡ ਪੇਂਟ ਵੀ ਹੋ ਜਾਏਗਾ।
ਹੂੰ ਓਕੇ, ਠੀਕ ਹੈ, ਓਕੇ।
ਕੋਈ ਵੀ ਮਤਲਬ ਵਰਕ ਕਰਾਉਣਾ ਚਾਹੁੰਦਾ, ਉਹ ਵਰਕ ਇਸ 'ਤੇ ਅਵੇਲੇਬਲ ਹੈ।
ਮੰਨ ਲਓ ਮੰਨ ਲਓ ਜਿਹੜੀ ਵੀ ਪਸੰਦ ਆ, ਇਹ ਪੂਰੀ ਕਰੂਗਾ ਇਹ ਸੂਟ।
ਹਾਂਜੀ ਹਾਂਜੀ ਹਾਂ, ਇਸ ਟਾਈਮ ਇਹ ਆਪਣਾ ਟੋਪ 'ਤੇ ਚੱਲ ਰਿਹਾ ਇਹ।
ਇਹ ਕੱਪੜਾ ਪੂਰੀ ਟ੍ਰੈਂਡ ਤੇ ਆ ਜੀ।
ਹਾਂਜੀ ਹਾਂ, ਟ੍ਰੈਂਡ ਤਾਂ ਸਮਝ ਲਓ।
ਲੈ ਵੀ ਭੈਣੋ, ਬੁਟੀਕ ਵਾਲਿਓ, ਸਾਰਿਆਂ ਨੂੰ ਬੇਨਤੀ ਹੈ ਵੀ ਆਹ ਨਾ ਇਸ ਰੇਟ 'ਤੇ ਨਹੀਂ ਮਿਲਣਾ, ਹੋਲਸੇਲ ਰੇਟ ਹੈਗਾ, ਚੱਕ ਲਓ, ਪੰਜ ਪੰਜ ਸੌ 'ਚ ਨਹੀਂ ਮਿਲਣਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਇਹ ਤਾਂ ਹਰੇਕ ਦੇ ਕੰਮ ਦੀ ਚੀਜ਼ ਆ, ਤਾਂ ਕਰਕੇ ਜ਼ਰੂਰੀ ਆ ਵੀਡੀਓ ਸ਼ੇਅਰ ਕਰਨੀ। ਧੰਨਵਾਦ ਜੀ।